India Tibet Border Police ਨੇ ਭਾਰਤ ਤਿੱਬਤ ਸਰਹੱਦ ਤੇ ਤਸਕਰੀ ਕਰਕੇ ਲਿਆਂਦੇ ਗਏ ਸੋਨੇ ਦੀਆਂ 108 ਇੱਟਾਂ ਜ਼ਬਤ ਕੀਤੀਆਂ ਨੇ ਤੇ ਹਰੇਕ ਇੱਟ ਦਾ ਵਜ਼ਨ 1 ਕਿਲੋਗ੍ਰਾਮ ਹੈ। ਦੱਸ ਦਈਏ ਕਿ ਕੇਂਦਰੀ ਅਰਧ ਸੈਨਿਕ ਫੋਰਸ ਦੇ ਇੱਕ ਅਧਿਕਾਰੀ ਨੇ ਜਾਣਕਾਰੀ ਸਾਂਝੀ ਕੀਤੀ ਹੈ। ਅਧਿਕਾਰੀ ਨੇ ਦੱਸਿਆ ਕਿ ਮਾਮਲੇ 'ਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਧਿਕਾਰੀ ਨੇ ਦੱਸਿਆ ਕਿ ਸੋਨੇ ਤੋਂ ਇਲਾਵਾ ਦੋ ਮੋਬਾਈਲ ਫੋਨ, ਇੱਕ ਦੂਰਬੀਨ, ਦੋ ਚਾਕੂ ਅਤੇ ਕਈ ਚੀਨ ਨਿਰਮਿਤ ਖਾਦ ਸਮੱਗਰੀ ਜਿਵੇਂ ਕਿ ਕੇਕ ਅਤੇ ਦੁੱਧ ਵੀ ਜ਼ਬਤ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ITBP ਦੇ ਇਤਿਹਾਸ 'ਚ ਉਸ ਵੱਲੋਂ ਸੋਨੇ ਦੀ ਇਹ ਸਭ ਤੋਂ ਵੱਡੀ ਜ਼ਬਤੀ ਹੈ। ਜ਼ਬਤ ਸਮੱਗਰੀ ਨੂੰ ਕਸਟਮ ਵਿਭਾਗ ਨੂੰ ਸੌਂਪ ਦਿੱਤਾ ਗਿਆ। ਅਧਿਕਾਰੀ ਨੇ ਦੱਸਿਆ ਕਿ ITBP ਦੀ 21ਵੀਂ ਬਟਾਲੀਅਨ ਦੇ ਜਵਾਨਾਂ ਨੇ ਤਸਕਰਾਂ ਦੀ ਘੁਸਪੈਠ ਰੋਕਣ ਦੇ ਲਈ ਪੂਰਬੀ ਲਦਾਖ ਦੇ ਚਾਂਗਥਾਂਗ ਉਪ ਖੇਤਰ 'ਚ ਮੰਗਲਵਾਰ ਦੁਪਹਿਰ ਨੂੰ ਲੰਬੀ ਦੂਰੀ ਤੱਕ ਗਸ਼ਤ ਸ਼ੁਰੂ ਕੀਤੀ, ਜਿਸ 'ਚ ਚਿਜਬੁਲ, ਨਰਬੁਲਾ, ਜਾਂਗਲੇ ਅਤੇ ਜਾਖਲਾ ਸ਼ਾਮਿਲ ਹਨ, ਕਿਉਂਕਿ ਗਰਮੀ ਦੇ ਮੌਸਮ 'ਚ ਤਸਕਰੀ ਗਤੀਵਿਧੀਆਂ ਵੱਧ ਜਾਂਦੀਆਂ ਹਨ। ਅਧਿਕਾਰੀ ਨੇ ਦੱਸਿਆ ਕਿ ਅਸਲ ਕੰਟਰੋਲ ਰੇਖਾ ਤੋਂ ਕਰੀਬ 1 ਕਿਲੋਮੀਟਰ ਦੂਰ ਸ਼ਿਰਾਪਲੇ 'ਚ ਤਸਕਰੀ ਦੀ ਖੁਫੀਆ ਜਾਣਕਾਰੀ ਮਿਲੀ ਸੀ। ਉਹਨਾਂ ਨੇ ਦੱਸਿਆ ਕਿ ਉਪ ਕਮਾਂਡੈਂਟ ਦੀਪਕ ਭੱਟ ਦੀ ਅਗਵਾਈ 'ਚ ਗਸ਼ਤੀ ਦਸਤੇ ਨੇ ਖੱਚਰ ਤੇ ਸਵਾਰ ਦੋ ਲੋਕਾਂ ਨੂੰ ਦੇਖਿਆ ਅਤੇ ਉਹਨਾਂ ਨੂੰ ਰੁਕਣ ਦੇ ਲਈ ਕਿਹਾ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੇ ਦੌੜਨ ਦੀ ਕੋਸ਼ਿਸ਼ ਕੀਤੀ, ਪਰ ਪਿੱਛਾ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਸ਼ੁਰੂਆਤ 'ਚ ਦੋਸ਼ੀਆਂ ਨੇ ਖੁਦ ਨੂੰ ਮੈਡੀਕਲ ਪੌਦਿਆਂ ਦਾ ਸਪਲਾਈ ਕਰਤਾ ਦੱਸਿਆ, ਪਰ ਉਹਨਾਂ ਦੇ ਸਮਾਨ ਦੀ ਤਲਾਸ਼ੀ ਲੈਣ ਤੇ ਭਾਰੀ ਮਾਤਰਾ 'ਚ ਸੋਨਾ ਅਤੇ ਹੋਰ ਸਮੱਗਰੀ ਹੋਣ ਦੀ ਜਾਣਕਾਰੀ ਮਿਲੀ ਹੈ। ਅਧਿਕਾਰੀ ਨੇ ਦੱਸਿਆ ਕਿ ਤਸਕਰਾਂ ਦੀ ਪਹਿਚਾਣ ਤਰੇਸਿੰਗ ਚੰਬਾ ਅਤੇ ਸਤਾਂਜਿਨ ਦੁਰਗਿਆਲ ਵਜੋਂ ਹੋਈ ਹੈ। ਦੋਵੇਂ ਲਦਾਖ ਦੇ ਨਿਓਮਾ ਇਲਾਕੇ ਦੇ ਰਹਿਣ ਵਾਲੇ ਹਨ। ਉਹਨਾਂ ਨੇ ਦੱਸਿਆ ਕਿ ਇੱਕ ਹੋਰ ਵਿਅਕਤੀ ਨੂੰ ਜ਼ਬਤੀ ਦੇ ਸਿਲਸਿਲੇ 'ਚ ਗ੍ਰਿਫਤਾਰ ਕੀਤਾ ਗਿਆ ਤੇ ਤਿੰਨਾਂ ਤੋਂ ITBP ਅਤੇ ਪੁਲਿਸ ਸੰਯੁਕਤ ਰੂਪ ਦੇ ਨਾਲ ਜਿਹੜਾ ਪੁੱਛਗਿੱਛ ਕਰ ਰਹੀ ਹੈ।
ITBP launched a long-range patrolling in the border areas, eastern subsector of the eastern Ladakh. The general area is Chispule, Narbula, Zakle and Zakla. So the team headed by Shri Deepak Bhatt, Deputy Commandant, were launched. During the patrolling, on reaching the area of Sirigapale at around 1:30 p.m., party came across two suspicious persons. During the search included, that is on display here also, 108 numbers of gold bars. We also seized two mobile phones, one binocular, some Chinese food items, two cans milk lassi, as mentioned earlier, two ponies also, and then torch, hammer, nose plier, and the two persons picked up along with follow-ups which we have done in coordination with Ladakh Police.